ਸਰਦੂਲਗੜ੍ਹ। ਪਹਿਲਾਂ ਤਾਂ ਸਾਰੇ ਆਪਣੇ ਜਿੰਨੇ ਵੀ ਮੇਰੇ ਏਰੀਏ ਦੇ ਐਸ ਐਚ ਓ ਦੇ ਏਰੀਏ ਦੇ, ਆਪਣੇ ਥਾਣੇ ਦੇ ਏਰੀਏ ਦੇ ਵਿੱਚ ਪੈਂਦੇ ਪਿੰਡ ਅਤੇ ਸ਼ਹਿਰ ਦੇ ਨਿਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ ਅਤੇ ਸਾਰਿਆਂ ਨੂੰ ਮੈਂ ਇਹ ਇੱਕ ਹੋਰ ਕਹਿੰਦਾ ਕਿ ਜੇ ਇਹ ਦੀਵਾਲੀ ਹੈ ਜਿਹੜੀ, ਆਪਾਂ ਗਰੀਨ ਦੀਵਾਲੀ ਮਨਾਈਏ ਤਾਂ ਬੜੀ ਵਧੀਆ ਲੱਗੇਗੀ। ਪਟਾਕੇ ਨਾ ਚਲਾਉਣ, ਕਿਉਂਕਿ ਇਹਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਔਰ ਜਿਹੜੇ ਸਾਹ ਦੀ ਬਿਮਾਰੀ ਜਾਂ ਕੋਈ ਹੋਰ ਪ੍ਰੋਬਲਮ, ਇਹਨਾਂ ਨਾਲ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਜੇਕਰ ਤੁਸੀਂ ਇਸ 'ਤੇ ਕਰੋ ਤਾਂ ਮੈਂ ਤੁਹਾਨੂੰ ਅ- ਅਪੀਲ ਵੀ ਕਰਦਾ ਕਿ ਤੁਸੀਂ ਗਰੀਨ ਦੀਵਾਲੀ ਮਨਾਓ। ਦੂਸਰਾ, ਇਹਨੂੰ ਸਾਰੀ ਦਿਵਾ- ਜਿਹੜਾ ਵੀ ਤਿਉਹਾਰ ਹੈ, ਇਹਨੂੰ ਭਾਈਚਾਰਕ ਤੌਰ 'ਤੇ ਮਨਾਇਆ ਜਾਵੇ। ਕਿਸੇ ਨੂੰ ਇਹ ਨਾ ਹੋਵੇ ਕਿ ਵੀ ਆਪਣਾ ਜੋ ਵੀ ਵੈਰ ਵਿਰੋਧ ਆ ਉਹ ਕੱਢ ਕੇ ਆਪਦਾ ਇੱਕ ਰਲ ਮਿਲ ਕੇ ਦੀਵਾਲੀ ਨੂੰ ਮਨਾਉਣ ਅਤੇ ਬੰਦੀ ਛੋੜ ਦਿਵਸ ਨੂੰ ਦੀ ਵੀ ਇੱਥੇ ਸਾਰਿਆਂ ਨੂੰ ਵਧਾਈ ਦੇ ਕੇ ਅਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਉਸ ਮ- ਮਨਾਉਣ ਦੀ ਉਹ ਕਹਿੰਦਾ ਗਾ। ਅਤੇ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਵਿੱਚ ਕੋਈ ਮਾੜੇ ਬੰਦੇ ਨੇ, ਉਹਨਾਂ ਨੂੰ ਵੀ ਵੀ ਕਹਾਂਗਾ ਕਿ ਜੇ ਉਹ ਉੱਥੇ ਕਿਤੇ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ। ਜੇਕਰ ਉਹ ਆਪਣੀ ਹਰਕਤ ਦੇ ਦੌਰਾਨ ਇੱਥੇ ਮੈਨੂੰ ਕੋਈ ਮਿਲਦਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਜਿਹੜੇ ਵੀ ਇਹ ਪਟਾਕੇ ਵਗੈਰਾ ਲਗਾ ਰਹੇ ਨੇ, ਬਾਜ਼ਾਰ ਦੇ ਵਿੱਚ ਨਾ ਲਾਉਣ, ਉਹਨਾਂ ਨੂੰ ਅਪੀਲ ਹੈ। ਜੇਕਰ ਉਹ ਪਟਾਕੇ ਲਾਉਣਗੇ ਇੱਥੇ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।